ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਵੀਰਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ 2024 ਸੀਜ਼ਨ ਝੋਨੇ ਦੀ ਵਢਾਈ ਸ਼ੁਰੂ ਹੋ ਗਈ ਹੈ ਤੇ ਬਹੁਤ ਇਲਾਕਿਆਂ ਦੇ ਵਿੱਚ ਜੀਰੀ ਵੱਢੀ ਵੀ ਜਾ ਚੁੱਕੀ ਹੈ ਤੇ ਆ ਮੀਂਹ ਦੇ ਕਰਕੇ ਥੋੜ੍ਹਾ ਜਿਹਾ ਕੰਮ ਰੁਕਿਆ ਹੈ। ਹੁਣ ਜਿਵੇਂ ਜਿਵੇਂ ਝੋਨੇ ਆਪਣੇ ਪੱਕੀ ਜਾਂਦੇ, ਉਵੇਂ ਉਵੇਂ ਵਢਾਈ ਪਈ ਜਾਂਦੀ ਹੈ। ਤੇ ਜਿਹੜੀ ਆਪਾਂ ਨੂੰ ਰਿਪੋਰਟ ਮਿਲੀ ਹੈ ਝਾੜ ਬਾਰੇ, ਸਾਰਿਆਂ ਦੇ ਕਮੈਂਟ 'ਤੇ ਵੀ ਝਾੜ ਦੱਸੋ। ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਹਾਈਬ੍ਰਿਡ ਝੋਨਿਆਂ ਦੇ ਵੀ ਝਾੜ ਦੱਸੂਗੇ ਤੇ ਬਾਸਮਤੀ ਦੇ ਵੀ ਦੱਸੂਗੇ। ਤੇ ਪਹਿਲਾਂ ਹੁਣ ਆਪਾਂ ਗੱਲ ਕਰਦੇ ਹਾਂ ਜੀ ਬਾਸਮਤੀ ਝੋਨੇ ਦੀ। ਇਸ ਵਾਰ ਬਾਸਮਤੀ ਦਾ ਥੋੜ੍ਹਾ ਜਿਹਾ ਕੰਮ ਉਹ ਹੈ, ਕਿਉਂਕਿ ਇੱਕ ਤਾਂ ਕੁਦਰਤ ਦੇ ਵੱਲੋਂ ਵੀ ਗਿਰ ਗਈ ਜੀਰੀ ਸਾਰੀ ਆ, 1509 ਕਿਸੇ ਦੀ ਉਹ ਖੜੀ ਹੋਊਗੀ, ਨਹੀਂ ਵਿਛ ਗਈ ਆ, ਤੇ ਵਿੱਚ ਵਿੱਚ ਤਾਂ ਪਾਣੀ ਵੀ ਖੜ ਗਿਆ ਵਿੱਚ ਤੇ ਉਂਗਰਨੀਆਂ ਜੰਮਣੀਆਂ ਵੀ ਸ਼ੁਰੂ ਹੋ ਗਈਆਂ ਏ। ਤੇ ਉੱਪਰ ਤੋਂ ਇਸ ਵਾਰ ਜਿਹੜੇ ਬਾਸਮਤੀ ਦੇ ਰੇਟ ਹੈ, ਉਹ ਵੀ ਬਹੁਤ ਘੱਟ ਨੇ। ਪਹਿਲਾਂ ਥੋੜ੍ਹੇ ਜਿਹੇ ਵੱਧ ਤੇ ਫੇਰ ਘਟਣੇ ਸ਼ੁਰੂ ਹੋ ਗਏ। ਇਸ ਵਾਰ 22-2300 ਰੁਪਏ ਨੂੰ ਵੀ ਦੇਖ ਲਓ 1509 ਜਿਹੜੀ ਵਿਕੀ ਹੈ। ਤੇ ਜਿਹੜੇ ਆਪਾਂ ਝਾੜ ਦੀ ਗੱਲ ਕਰੀਏ, ਝਾੜ ਇਹਦਾ ਹੈਗਾ ਜੀ 18 ਕੁਆਂਟਲ ਵੀ ਨਿਕਲ ਰਹੀ ਹੈ ਬਹੁਤ ਏਰੀਆ ਦੇ ਵਿੱਚ ਤੇ 20 ਕੁਆਂਟਲ ਵੀ ਨਿਕਲ ਰਹੀ ਹੈ। ਤੇ ਵਿੱਚ ਵਿੱਚ ਐਵੇਂ ਨਹੀਂ, ਜਿਹੜੀ ਮੀਂਹ ਤੋਂ ਪਹਿਲਾਂ ਵੱਢੀ ਜਾ ਚੁੱਕੀ ਹੈ, ਵਿੱਚ 24 ਤੇ 25 ਦਾ, 25 ਤੱਕ ਆਪਣੇ ਕੋਲ ਰਿਪੋਰਟ ਆਈ ਹੈ। ਮਲੇਰਕੋਟਲੇ ਏਰੀਏ ਦੇ ਵਿੱਚ 25 ਕੁਆਂਟਲ ਦਾ ਝਾੜ 1509 ਨੇ ਦਿੱਤਾ ਹੈ। ਯਾਨੀ ਕਿ ਇਸ ਵਾਰ ਫਿਕਸ ਨਹੀਂ ਝਾੜ, ਬਹੁਤ ਥੱਲੇ ਵੀ ਝਾੜ ਆ ਰਹੀ ਹੈ ਇਹਦੇ ਤੇ ਉੱਪਰ ਵੀ ਦੇਖਣ ਨੂੰ ਮਿਲ ਰਹੀ ਹੈ। ਤੇ ਜੇ ਹਾਈਬ੍ਰਿਡ ਝੋਨੇ ਦੀ ਗੱਲ ਕਰੀਏ, ਹਾਈਬ੍ਰਿਡ ਝੋਨਿਆਂ ਦੇ ਜੀ ਝਾੜ ਜਿਹੜੇ ਆ ਰਹੇ ਹੈ, ਹਾਈਬ੍ਰਿਡ ਬੀਜ ਬਹੁਤ ਨੇ। ਜੇ ਮੈਂ ਗੱਲ ਕਰਾਂ ਤਾਂ 35 ਕੁਆਂਟਲ, 36 ਕੁਆਂਟਲ, 38 38 ਕੁਆਂਟਲ ਤੱਕ ਵੀ, 32 ਕੁਆਂਟਲ ਵੀ ਕੋਈ ਬੀਜ ਦੇ ਰਿਹਾ ਹੈ। ਯਾਨੀ ਕਿ ਜਿਹੜੇ ਹਾਈਬ੍ਰਿਡ ਝੋਨੇ ਆ, ਉਹ ਝਾੜ ਨੂੰ ਵਧੀਆ ਹੀ ਰਹਿੰਦੇ, ਗਿਰਦੇ ਜ਼ਰੂਰ ਹੈ ਪਰ ਝਾੜ ਉਹਨਾਂ ਦੇ ਵਧੀਆ ਰਹਿੰਦੇ ਆ। ਯਾਨੀ ਕਿ 35 36 ਕੁਆਂਟਲ ਦਾ ਝਾੜ ਹਾਈਬ੍ਰਿਡ ਝੋਨਿਆਂ ਦਾ ਆ ਰਿਹਾ ਹੈ। ਤੇ ਪਰਮਲ ਝੋਨਿਆਂ ਦੀ ਹਜੇ ਤੱਕ ਆਪਣੇ ਕੋਲ ਅਪਡੇਟ ਆਈ ਨਹੀਂ, ਕਿਉਂਕਿ ਇਸ ਵਾਰ ਜਿਹੜਾ ਮੌਸਮ ਹੈ ਉਹ ਠੰਡਾ ਪੈਣ ਦੇ ਕਾਰਨ ਜਿਹੜੀ PR 126 ਦੀ ਵਾਢੀ ਹੈ, ਉਹ ਹਜੇ ਬਿਲਕੁਲ ਵੀ ਬਹੁਤ ਘੱਟ ਇਲਾਕਿਆਂ ਦੇ ਵਿੱਚ ਹੋਈ ਹੈ। ਜੇ ਮੈਂ ਆਪਣੇ ਇੱਧਰ ਏਰੀਏ ਦੀ ਗੱਲ ਕਰਾਂ ਤਾਂ ਕਿਸੇ ਨੇ ਵੀ PR 126 variety ਜਿਹੜੀ 15 16 ਤਰੀਕ ਨੂੰ ਵੀ ਲੱਗੀ ਹੋਈ ਹੈ, ਉਹ ਕਿਸੇ ਨੇ ਹਜੇ ਤੱਕ ਉਹਦੀ ਵਾਢੀ ਨਹੀਂ ਕੀਤੀ।
ਹੁਣ 1 ਅਕਤੂਬਰ ਸ਼ੁਰੂ ਹੋ ਗਿਆ ਅੱਜ ਤੋਂ, ਕੱਲ੍ਹ ਨੂੰ 2 ਅਕਤੂਬਰ ਹੋ ਜਾਊਗਾ। ਆਪਣੀ ਵੀਡੀਓ ਕੱਲ੍ਹ ਨੂੰ ਆਊਗੀ ਤੇ 2 ਅਕਤੂਬਰ ਨੂੰ, ਤੇ ਯਾਨੀ ਕਿ ਹੁਣ ਵਾਢੀ ਸ਼ੁਰੂ ਹੋ ਗਈ ਹੈ PR 126 ਦੀ। ਤੇ ਕਮੈਂਟ ਕਰਕੇ ਦੱਸਿਓ ਵੀ ਤੁਸੀਂ PR 126 ਵੱਢ ਲਈ, ਵੀ ਕਿੰਨੀ ਤਰੀਕ ਨੂੰ ਤੁਸੀਂ PR 126 variety ਲਾਈ ਤੀ ਤੇ ਤੁਹਾਡੇ ਕੀ ਝਾੜ ਆ ਰਿਹਾ ਹੈ। ਤੇ ਆਪਣੇ ਕੋਲ ਜਿੰਨੀ ਰਿਪੋਰਟ ਆਈ ਹੈ ਆ ਦੋ ਵੈਰਾਈਟੀਆਂ ਨੂੰ ਲੈ ਕੇ, ਬਾਸਮਤੀ ਤੇ ਹਾਈਬ੍ਰਿਡ ਨੂੰ, ਇਹ ਮੈਂ ਤੁਹਾਨੂੰ ਦੱਸ ਚੁੱਕਿਆ ਹਾਂ ਵੀ 35-36 ਕੁਆਂਟਲ ਹਾਈਬ੍ਰਿਡ ਝੋਨਿਆਂ ਦਾ ਝਾੜ ਆ ਰਿਹਾ। ਤੇ ਪਰਮਲ ਝੋਨੇ ਤਾਂ ਹਜੇ ਸਾਡੇ ਇਲਾਕੇ ਦੇ ਵਿੱਚ ਕਹਿ ਲਓ, ਹੋਰ ਲਾਗ ਪਾਸ ਦੂਰ ਨੇੜੇ ਵੀ ਹਜੇ ਕਿਸੇ ਵੀ ਇਲਾਕੇ ਦੇ ਵਿੱਚ ਵਾਢੀ ਪਰਮਲ ਝੋਨਿਆਂ ਦੀ ਨਹੀਂ ਹੋਈ। ਤੇ ਬਾਕੀ ਕਮੈਂਟ ਕਰਕੇ ਦੱਸਿਓ ਵੀ ਕਿਹਨੇ ਕਿਹਨੇ ਜੀਰੀ ਵੱਢ ਲਈ ਹੈ, ਜਿਵੇਂ PR 126 ਹੋ ਗਿਆ, ਠੀਕ ਨਹੀਂ? ਤੇ ਕਮੈਂਟਾਂ 'ਚ ਦੱਸਿਓ ਝਾੜ ਤੁਹਾਡੇ ਇਲਾਕੇ ਦੇ ਵਿੱਚ ਕੀ ਆ ਰਿਹਾ। ਤੇ ਬਾਕੀ ਆਪਾਂ ਤਾਂ ਹਜੇ ਆਪਾਂ ਲਾਈ ਹੋਈ ਹੈ ਪੂਸਾ 44, ਤੇ ਆ ਤੁਸੀਂ ਦੇਖ ਸਕਦੇ ਹੋ, ਇਹ ਤਾਂ ਤੁਹਾਨੂੰ ਪਤਾ ਹੀ ਹੈ ਫਿਰ, ਇਹ ਤਾਂ ਅੱਖਾਂ ਪਕਾ ਦਿੰਦੀ ਹੈ, ਬਹੁਤ ਔਖੀ ਪੱਕਦੀ ਹੈ। ਤੇ ਬਾਕੀ ਇੱਕ ਸਪਰੇਅ ਵੀ ਹੁਣ ਤੇਲੇ ਦੀ ਕਰੂਗੇ। ਤੇ ਬਾਕੀ ਕਮੈਂਟ ਕਰਕੇ ਦੱਸਿਓ ਜੀ ਕਿ ਹੋਰ ਜਿਨ੍ਹਾਂ ਵੀਰਾਂ ਨੇ ਜੀਰੀ ਵੱਢ ਲਈ ਵੀ ਕੀ ਕੀ ਝਾੜ ਆ ਰਹੇ ਆ। ਤੇ ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਤੇ ਫਿਰ ਮਿਲਦੇ ਆ ਕੋਈ ਹੋਰ ਵੀਡੀਓ ਦੇ ਵਿੱਚ।